ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ ਅਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ ਦਾ Kirti ਨਾਲ। ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪਟਕਥਾ ਕੀ ਹੈ, ਪਟਕਥਾ ਨੂੰ ਸਮਝਿਆ ਕਿਵੇਂ ਜਾਵੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਭਾਰਤ ਦੇ ਵਿੱਚ ਉਸਦੇ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਐਨ ਈ ਪੀ ਟਵੰਟੀ ਟਵੰਟੀ ਲਾਗੂ ਕਰ ਦਿੱਤੀ ਗਈ ਹੈ। ਐਨ ਈ ਪੀ ਟਵੰਟੀ ਟਵੰਟੀ ਆਉਣ ਦੇ ਨਾਲ ਬਹੁਤ ਸਾਰਾ ਸਿਲੇਬਸ ਹੈ ਜੋ ਚੇਂਜ ਹੋ ਚੁੱਕਿਆ। ਉਸ ਦੇ ਵਿੱਚ ਬਹੁਤ ਸਾਰੇ ਜੋ ਸਬਜੈਕਟ ਹਨ ਜਾਂ ਸਿਲੇਬਸ ਹੈ ਉਹ ਨਵੇਂ ਲਾਗੂ ਕਰ ਦਿੱਤੇ ਗਏ ਹਨ। ਉਹਦੇ ਵਿੱਚੋਂ ਹੀ ਪਟਕਥਾ ਲੇਖਣ ਕੀ ਹੈ, ਉਹ ਪੰਜਾਬੀ ਦੇ ਸਬਜੈਕਟ ਦੇ ਤੌਰ ਤੇ ਪੜ੍ਹਾਇਆ ਜਾ ਰਿਹਾ ਕਰਕੇ ਬੀ ਏ ਫਸਟ ਈਅਰ ਦੇ ਵਿੱਚ। ਤਾਂ ਆਪਾਂ ਇੱਕ ਸੀਰੀਜ਼ ਚਲਾ ਰਹੇ ਹਾਂ ਜਿਸ ਦੇ ਵਿੱਚ ਆਪਾਂ ਜੋ ਵੀ ਗ੍ਰੈਜੂਏਸ਼ਨ ਦਾ ਸਿਲੇਬਸ ਹੈ ਟਵੰਟੀ ਟਵੰਟੀ ਜਿਹੜੀ ਐਨ ਈ ਪੀ ਲਾਗੂ ਕੀਤੀ ਗਈ ਹੈ ਉਹਦੇ ਵਿੱਚ ਜੋ ਵੀ ਸਿਲੇਬਸ ਹੈ ਗ੍ਰੈਜੂਏਸ਼ਨ ਨੂੰ ਲੈ ਕੇ ਜਾਂ ਹੋਰ ਸਬਜੈਕਟਾਂ ਦੇ ਵਿੱਚ, ਉਸ ਦੇ ਉੱਤੇ ਆਪਾਂ ਸਿਲੇਬਸ ਨੂੰ ਲੈ ਕੇ ਵੱਖ-ਵੱਖ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੀਡੀਓਜ਼ ਬਣਾਵਾਂਗੇ। ਤਾਂ ਅੱਜ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਬਹੁਤ ਸਾਰੇ ਵਿਦਿਆਰਥੀ ਜੋ ਡਿਸਟੈਂਸ ਰਾਹੀਂ ਪੜ੍ਹ ਰਹੇ ਹਨ ਜਾਂ ਕਾਲਜਾਂ ਦੇ ਵਿੱਚ ਪੜ੍ਹ ਰਹੇ ਹਨ, ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਪਟਕਥਾ ਹੈ ਕੀ। ਤਾਂ ਉਹ ਸਮਝਣ ਦੇ ਲਈ ਕਿ ਮੇਰੇ ਨਾਲ ਨੇ ਸਹਾਇਕ ਪ੍ਰੋਫੈਸਰ ਮੱਤ ਸਿੰਘ ਜੀ, ਰਣਬੀਰ ਕਾਲਜ ਦੇ ਵਿੱਚ ਪੜ੍ਹਾ ਰਹੇ ਹਨ ਤੇ ਉਹਨਾਂ ਉਹ ਪੀ ਐਚ ਡੀ ਵੀ ਕਰ ਰਹੇ ਹਨ। ਉਹਨਾਂ ਦੀ ਜੋ ਪੀ ਐਚ ਡੀ ਦਾ ਖੋਜ ਕੇਂਦਰ ਹੈ ਉਹ ਵੀ ਫਿਲਮਾਂ ਦੇ ਉੱਤੇ ਹੈ। ਤਾਂ ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਪਟਕਥਾ ਕੀ ਹੈ। ਤੁਹਾਨੂੰ ਪਹਿਲਾ ਸਵਾਲ ਇਹੀ ਹੈ ਵੀ ਜੇ ਆਪਾਂ ਬੱਚਿਆਂ ਨੂੰ, ਕਿਉਂਕਿ ਆਪਾਂ ਜੋ ਇਹ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ ਉਹ ਵਿਦਿਆਰਥੀਆਂ ਦੇ ਲਈ ਸ਼ੁਰੂ ਕਰਨ ਲੱਗੇ ਹਾਂ, ਖਾਸ ਕਰਕੇ ਜੋ ਅੱਜ ਦੀ ਵੀਡੀਓ ਹੈ ਉਹ ਗ੍ਰੈਜੂਏਸ਼ਨ ਦੇ ਵਿਦਿਆਰਥੀਆਂ ਦੇ ਲਈ ਹੋਵੇਗੀ, ਤਾਂ ਆਪਾਂ ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਪਟਕਥਾ ਹੈ ਕੀ।
ਧੰਨਵਾਦ ਮੈਨੂੰ ਮੌਕਾ ਦੇਣ ਦੇ ਲਈ। ਅਸਲ ਦੇ ਵਿੱਚ ਕਹਾਣੀ ਤੇ ਪਟਕਥਾ ਨੂੰ ਰਲਗੱਡ ਕਰ ਲਿਆ ਜਾਂਦਾ, ਕਿਉਂਕਿ ਜਿਹੜਾ ਸਿਨੇਮੇ ਦਾ ਪਾਠਕ ਆ, ਦਰਸ਼ਕ ਹੈਗਾ, ਉਹਨੂੰ ਜਾਂ ਤਾਂ ਫਿਲਮ ਤੱਕ ਮਤਲਬ ਆ ਜਾਂ ਉਹਦੇ ਵਿੱਚ ਕਹਾਣੀ ਕੀ ਆ ਉਹਦੇ ਤੱਕ ਮਤਲਬ ਹੁੰਦਾ ਉਹਨੂੰ ਵੀ ਕਹਾਣੀ ਆਖਦੀ ਸਿਨੇਮੇ ਫਿਲਮ ਆਖਦੀ ਕੀ ਕਹਾਣੀ ਹੈ। ਪਰ ਕਥਾ ਕਹਾਣੀ ਤੇ ਪਟਕਥਾ ਦੇ ਵਿੱਚ ਅੰਤਰ ਹੈਗਾ, ਕਿਉਂਕਿ ਜਿਹੜੀ ਕਹਾਣੀ ਆ ਉਹ ਪੜ੍ਹੀ ਜਾਣੀ ਆ ਜਾਂ ਸੁਣੀ ਜਾਣੀ ਹੈਗੀ, ਪਰ ਜਿਹੜੀ ਉਸੇ ਕਹਾਣੀ 'ਤੇ ਜਦੋਂ ਫਿਲਮ ਬਣਾਈ ਜਾਣੀ ਹੈਗੀ ਉਹਦੇ ਆਧਾਰ 'ਤੇ ਪਹਿਲਾਂ ਪਟਕਥਾ ਲਿਖੀ ਜਾਊਗੀ। ਪਟਕਥਾ ਦਾ ਭਾਵ ਇਹੀ ਆ ਵੀ ਜਿਹੜੀ ਪਟਕਥਾ ਲਿਖੀ ਜਾਣੀ ਹੈਗੀ ਉਹਨੂੰ ਜਿਹੜੀ ਕਹਾਣੀ ਆ ਉਹਨੂੰ ਦ੍ਰਿਸ਼ਾਂ ਦੇ ਵਿੱਚ ਫਿਲਮਾਉਣਾ ਹੈਗਾ। ਜੇ ਮੋਟੇ ਤੌਰ 'ਤੇ ਆਖਿਆ ਜਾਵੇ, ਪਟਕਥਾ ਦਾ ਆਧਾਰ ਹੈ ਕਿਸੇ ਕਹਾਣੀ ਨੂੰ ਦ੍ਰਿਸ਼ਾਂ ਦੇ ਵਿੱਚ ਫਿਲਮਾਉਣਾ। ਪਹਿਲਾਂ ਤਾਂ ਇਹੀ ਮੋਟਾ ਮੋਟਾ ਅੰਤਰ ਹੈਗਾ ਕਹਾਣੀ ਤੇ ਪਟਕਥਾ ਦੇ ਵਿੱਚ। ਤੇ ਜਿਹੜੀ ਪਟਕਥਾ ਹੈਗੀ ਉਹਦੀ ਮੂਲ ਇਕਾਈ ਦ੍ਰਿਸ਼ ਹੈਗੀ।
ਠੀਕ ਹੈ।
ਕਿਉਂਕਿ ਜਿਹੜੀ ਪਟਕਥਾ ਉਹਨੂੰ ਜਦੋਂ ਲਿਖੀ ਜਾਂਦੀ ਆ ਤਾਂ ਉਹ ਦ੍ਰਿਸ਼ਾਂ ਦੇ ਵਿੱਚ ਲਿਖੀ ਜਾਊਗੀ। ਕਹਾਣੀ ਦਾ ਜਿਵੇਂ ਇੱਕ ਕਥਾਨਕ ਹੁੰਦਾ, ਉਵੇਂ ਹੀ ਪਟਕਥਾ ਦੇ ਜਿਹੜੇ ਕਥਾਨਕ ਨੇ ਉਹ ਦ੍ਰਿਸ਼ ਮੰਨ ਸਕਦੇ ਹਾਂ ਆਪਾਂ। ਉਹ ਅਲੱਗ-ਅਲੱਗ ਦ੍ਰਿਸ਼ ਲਿਖਦਾ ਕਹਾਣੀ ਪਟਕਥਾ ਦੇ ਵਿੱਚ, ਅਤੇ ਉਹਦੇ ਨਾਲ ਜਿਹੜੀ ਪਟਕਥਾ ਉਹ ਡਿਵੈਲਪ ਹੁੰਦੀ ਆ। ਜਿਵੇਂ ਉਹ ਕਹਾਣੀ ਦੇ ਵਿੱਚ ਕਥਾਨਕ ਜੁੜੇ ਹੁੰਦੇ ਨੇ, ਪਟਕਥਾ ਦੇ ਵਿੱਚ ਜਿਹੜੀ ਪਟਕਥਾ ਦੀ ਮੂਲ ਇਕਾਈ ਆ ਉਹ ਦ੍ਰਿਸ਼ ਆ, ਅਤੇ ਦ੍ਰਿਸ਼ ਇੱਕ ਦੂਜੇ ਨਾਲ ਜੁੜੇ ਹੁੰਦੇ ਨੇ ਅਤੇ ਉਹਦੇ ਨਾਲ ਆ ਜਿਹੜੀ ਕਹਾਣੀ ਅੱਗੇ ਵੱਧਦੀ ਆ। ਪਰ ਇਸ ਤੋਂ ਪਹਿਲਾਂ ਇਹ ਜਾਣਨਾ ਵੀ ਜ਼ਰੂਰੀ ਆ ਵੀ ਜਿਹੜੀ ਪਟਕਥਾ ਅਤੇ ਡਾਇਲੋਗ ਕੀ ਹੁੰਦਾ ਹੈ, ਕਿਉਂਕਿ ਪਟਕਥਾ ਅਲੱਗ ਹੁੰਦੀ ਆ ਅਤੇ ਡਾਇਲੋਗ ਆ ਜਿਹੜਾ ਉਹ ਅਲੱਗ ਚੀਜ਼ ਆ ਗਈ, ਉਹ ਤਾਂ ਕੰਮ ਹੋਰ ਵਿਅਕਤੀ ਦਾ ਕੰਮ ਆ। ਜਿਹੜੀ ਪਟਕਥਾ ਉਹ ਤਾਂ ਦ੍ਰਿਸ਼ਾਂ ਦੇ ਵਿੱਚ ਲਿਖੀ ਜਾ ਰਹੀ ਹੈਗੀ, ਉਹ ਦੱਸਿਆ ਜਾ ਰਿਹਾ ਵੀ ਜੇ ਇੱਕ ਕੋਈ ਕਹਾਣੀ ਦੀ ਘਟਨਾ ਹੈਗੀ, ਜਦੋਂ ਉਹ ਫਿਲਮ ਦੇ ਵਿੱਚ ਵਾਪਰੂਗੀ ਤਾਂ ਵਾਪਰੂਗੀ ਕਿਵੇਂ। ਜਿਵੇਂ ਕਿਸੇ ਕਮਰੇ ਦਾ ਸੀਨ ਆ, ਉਹ ਕਮਰੇ ਦਾ ਦ੍ਰਿਸ਼ ਲਿਖੂਗਾ ਉਹਦੇ ਉੱਪਰ, ਪਟਕਥਾ ਦੇ ਵਿੱਚ ਉਹ ਕਮਰੇ ਦਾ ਦ੍ਰਿਸ਼ ਲਿਖੂਗਾ ਵੀ ਕਮਰੇ ਦੇ ਵਿੱਚ ਇਹ ਕੁਝ ਪਿਆ ਅਤੇ ਇਹ ਇਹ ਪਾਤਰ ਉਹਦੇ ਵਿੱਚ ਐਂਟਰ ਕਰਨਗੇ। ਉਹ ਤਾਂ ਸਿਰਫ ਜਾਣੀ ਕਿ ਪਟਕਥਾ ਜਿਹੜੀ ਉਹ ਦ੍ਰਿਸ਼ਕਾਰੀ ਆ, ਦ੍ਰਿਸ਼ ਲਿਖਿਆ ਜਾ ਰਿਹਾ ਹੈਗਾ। ਪਰ ਜਿਹੜਾ ਜਿਹੜੇ ਪਾਤਰ ਕਮਰੇ ਦੇ ਵਿੱਚ ਨੇਗੇ ਉਹ ਬੋਲਣਗੇ ਕੀ, ਉਹਨਾਂ ਦਾ ਡਾਇਲੋਗ ਕੀ ਆ, ਉਹ ਅਗਲਾ ਸਟੈਪ ਆ ਉਸ ਤੋਂ ਅਗਲਾ। ਪਟਕਥਾ ਪਹਿਲਾ ਸਟੈਪ ਆ, ਜਿਹੜਾ ਡਾਇਲੋਗ ਹੋਣਗੇ ਉਹ ਅਲੱਗ ਹੋਣਗੇ, ਉਹ ਅਗਲਾ ਸਟੈਪ ਆ। ਪਟਕਥਾ ਦੇ ਵਿੱਚ ਤਾਂ ਸਿਰਫ ਦ੍ਰਿਸ਼ ਦਾ ਵਰਣਨ ਕਰਨਾ ਵੀ ਇਹ ਦ੍ਰਿਸ਼ ਹੋਊਗਾ,
ਮੈਨੂੰ ਇੱਕ ਸਟੋਰੀ ਲਿਖੀ ਜਾ ਰਹੀ ਹੈ, ਉਹਦੇ 'ਚ ਦ੍ਰਿਸ਼ ਕਿੱਦਾਂ ਦੇ ਹੋਣਗੇ, ਕਿਵੇਂ ਦਾ ਹੋਊਗਾ,
ਹਾਂ ਹਾਂ ਉਹਦਾ ਦ੍ਰਿਸ਼ ਕਿਵੇਂ ਹੋਊਗਾ, ਜਿਹੜੀ ਕਹਾਣੀ ਦੇ ਬੇਸ 'ਤੇ ਜਦੋਂ ਫਿਲਮ ਬਣੂਗੀ ਜਿਹੜਾ ਦ੍ਰਿਸ਼ ਹੋਊਗਾ ਉਹ ਕਿਵੇਂ ਦਾ ਹੋਊਗਾ, ਉਹ ਪਟਕਥਾ ਹੈਗੀ।
ਸਕਰੀਨ ਤੇ ਚੱਲਦੀ ਹੋਈ ਕਿਵੇਂ ਦੀ ਉਹ ਕਹਾਣੀ ਸਕਰੀਨ ਤੇ ਚੱਲਦੀ ਹੋਈ ਕਿਵੇਂ ਦੀ ਦਿਖੂਗੀ,
ਹਾਂ, ਕਿਵੇਂ ਦੀ ਦਿਖੂਗੀ ਉਹ ਪਟਕਥਾ ਹੈ, ਜਾਂ ਉਹਨੂੰ ਸਕਰੀਨ ਪਲੇ ਆਖ ਲਓ, ਅੰਗਰੇਜ਼ੀ ਸਕਰੀਨ ਪਲੇ ਆਖ ਲੈਂਦੇ ਨੇ, ਹਾਂ ਸਕ੍ਰਿਪਟ ਆਖ ਲੈਂਦੇ ਨੇ।
ਸਕ੍ਰਿਪਟ ਕਹਿ ਦਿੰਦੇ ਹਾਂ।
ਅਤੇ ਪਰ ਉਹਦੇ ਵਿੱਚ ਜਿਹੜੇ ਪਾਤਰ ਨੇਗੇ, ਉਹ ਦ੍ਰਿਸ਼ ਦੇ ਵਿੱਚ ਜਿਹੜਾ ਪਾਤਰ ਨੇ ਜਾਂ ਵਾਤਾਵਰਨ ਹੈਗਾ, ਜਿਹੜੇ ਪਾਤਰ ਆਪਸ ਦੇ ਵਿੱਚ ਡਾਇਲੋਗ ਕਰਨਗੇ, ਸੰਵਾਦ ਕਰਨਗੇ, ਉਹ ਕੀ ਹੋਊਗਾ, ਉਹ ਅਗਲਾ ਸਟੈਪ ਉਹਨੂੰ ਆਖ ਸਕਦੇ ਹਾਂ। ਪਰ ਇਸ ਤੋਂ ਇਲਾਵਾ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਪਟਕਥਾ ਦੇ ਵਿੱਚ ਇਕੱਲੇ ਦ੍ਰਿਸ਼ ਹੋਣਗੇ ਅਤੇ ਜਿਹੜਾ ਸੰਵਾਦ ਨੇ ਉਹ ਬਾਅਦ 'ਚੋਂ ਲਿਖੇ ਜਾਣਗੇ। ਇਹ ਹੁੰਦਾ ਵੀ ਜਿਹੜਾ ਪਟਕਥਾ ਲੇਖਕ ਹੁੰਦਾ ਨਾਲ ਨਾਲ ਉਹ ਸੰਵਾਦ ਵੀ ਲਿਖੀ ਜਾਂਦਾ ਹੁੰਦਾ। ਪਰ ਜਿਹਨੂੰ ਤੋੜ ਕੇ ਦੇਖਿਆ ਜਾਵੇ, ਜਿਹੜੀ ਫਿਲਮ ਆ ਉਹਨੂੰ ਬਣਾਉਣ ਦੇ ਲਈ ਬਹੁਤ ਸਾਰੇ ਵਿਭਾਗ ਕਾਰਜਸ਼ੀਲ ਹੁੰਦੇ ਨੇ। ਸਭ ਤੋਂ ਪਹਿਲਾਂ ਤਾਂ ਫਿਲਮ ਬਣਾਉਣ ਦੇ ਲਈ ਤੁਹਾਨੂੰ ਕਥਾ ਕਹਾਣੀ ਚਾਹੀਦੀ ਹੈ। ਜੇ ਕਹਾਣੀ ਹੋਊਗੀ ਤਾਂ ਹੀ ਪਟਕਥਾ ਬਣੂਗੀ। ਕਹਾਣੀ ਆ ਜਿਹੜੀ ਉਹਨੂੰ ਦ੍ਰਿਸ਼ਾਂ ਦੇ ਵਿੱਚ ਫਿਲਮਾਉਣ ਦੇ ਲਈ ਪਟਕਥਾ ਲਿਖੀ ਜਾਊਗੀ। ਪਟਕਥਾ ਤੋਂ ਬਾਅਦ ਨਾਲ ਸੰਵਾਦ ਲਿਖੇ ਜਾਣ, ਡਾਇਲੋਗ ਲਿਖੇ ਜਾਣਗੇ, ਉਹ ਅਗਲਾ ਸਟੈਪ। ਉਸ ਤੋਂ ਬਾਅਦ ਉਹ ਇੱਕ ਸਕ੍ਰਿਪਟ ਤਿਆਰ ਹੋ ਗਈ। ਉਸ ਤੋਂ ਬਾਅਦ ਇਹਦਾ ਕੰਮ ਇੱਥੇ ਹੀ ਖਤਮ ਨਹੀਂ ਹੋ ਜਾਂਦਾ, ਇਹਦੇ ਉੱਪਰ ਫਿਲਮ ਵੀ ਬਣਨੀ ਹੈ ਜਿਹੜੀ ਦਰਸ਼ਕ ਨੇ ਦੇਖਣੀ ਹੈ। ਤਾਂ ਜਿਹੜੀ ਫਿਲਮ ਬਣਾਈ ਜਾਣੀ ਆ ਉਹਦੇ ਵਿੱਚ ਵੀ ਜਿਹੜੇ ਅਲੱਗ-ਅਲੱਗ ਤਕਨੀਸ਼ੀਅਨ ਨੇਗੇ, ਉਹਨਾਂ ਦਾ ਵੀ ਆਪਣਾ ਆਪਣਾ ਕੰਮ ਆ। ਹੁਣ ਜਦੋਂ ਪਟਕਥਾ ਤਿਆਰ ਹੋ ਗਈ, ਉਹਦੇ ਸੰਵਾਦ ਲਿਖੇ ਗਏ, ਤਾਂ ਫਿਰ ਉਹਦੇ ਵਾਸਤੇ ਉਹਨੂੰ ਫਿਲਮਾਉਣ ਦੇ ਲਈ ਕੈਮਰਾਮੈਨ ਵੀ ਚਾਹੀਦਾ, ਠੀਕ ਆ, ਉਹਦਾ ਆਪਣਾ ਕੰਮ ਆ। ਅਤੇ ਉਸ ਤੋਂ ਇਲਾਵਾ ਫਿਰ ਉਹਦੇ ਵਾਸਤੇ ਅਦਾਕਾਰੀ ਕਰਨ ਵਾਸਤੇ ਅਦਾਕਾਰ ਚਾਹੀਦੇ ਨੇ, ਕਰੈਕਟਰ ਚਾਹੀਦੇ ਨੇਗੇ, ਉਹ ਅਲੱਗ ਕੰਮ ਆ। ਅਤੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਦਿਸ਼ਾ ਨਿਰਦੇਸ਼ ਦਊਗਾ, ਉਹਦੇ ਲਈ ਨਿਰਦੇਸ਼ਕ ਹੋਊਗਾ। ਨਿਰਦੇਸ਼ਕ ਉਹ ਬੰਦਾ ਜਿਹੜਾ ਸਾਰੇ ਸਿਸਟਮ ਨੂੰ ਕੰਟਰੋਲ ਕਰਦਾ। ਆਪਣਾ ਮੁੱਖ ਹੈਗਾ ਪਟਕਥਾ ਕੀ ਆ, ਆਪਾਂ ਵਾਪਸ ਇੱਥੇ ਹੀ ਆਉਂਦੇ ਹੈਗੇ, ਪਟਕਥਾ ਹੁੰਦੀ ਕੀ ਆ।
ਕਿਤਾਬਾਂ ਪਟਕਥਾ ਹੁੰਦੀ, ਮਤਲਬ ਇਹ ਸਵਾਲ ਕਰਕੇ ਪਟਕਥਾ ਪਹਿਲਾਂ ਇਹ ਸਮਝਣਾ ਵੀ ਪਟਕਥਾ ਹੁੰਦੀ ਕੀ ਹੈ।
ਤੇ ਜਿਹੜੀ ਮੇਰੀ ਹਾਂ ਹੁਣ ਆਪਾਂ ਵਾਪਸ ਉੱਥੇ ਆਉਂਦੇ, ਪਟਕਥਾ ਹੁੰਦੀ ਕੀ ਆ ਵੀ। ਮੇਰੀ ਗੱਲਬਾਤ ਦਾ ਆਧਾਰ ਆ ਜਿਹੜਾ, ਉਹ ਦੋ ਕਿਤਾਬਾਂ ਨੇ। ਪੰਜਾਬੀ ਦੇ ਵਿੱਚ ਬਹੁਤਾ ਪਟਕਥਾ ਤੇ ਨਹੀਂ ਮਿਲਦਾ ਹੈਗਾ, ਅਤੇ ਜਿਹੜੀ ਪਟਕਥਾ ਨੂੰ ਲਿਖਣ ਦੀ ਜਾਂ ਪੜ੍ਹਨ ਦੀ ਜਿਹੜੀ ਸਮਝ ਬਣਦੀ ਆ ਜਾਂ ਪਟਕਥਾ ਹੁੰਦੀ ਕੀ ਆ, ਉਹ ਦੋ ਕਿਤਾਬਾਂ ਨੂੰ ਤੁਸੀਂ ਆਪਾਂ ਦੇਖ ਸਕਦੇ ਹਾਂ। ਉਹਦਾ ਪਹਿਲੀ ਕਿਤਾਬ ਹੈਗੀ ਆ ਪਟਕਥਾ ਲੇਖਨ ਏਕ ਪਰਿਚੈ, ਇਹਨਾਂ ਦੇ ਲੇਖਕ ਨੇਗੇ ਮਨੋਹਰ ਸ਼ਾਮ ਜੋਸ਼ੀ। ਅਤੇ ਦੂਜੀ ਕਿਤਾਬ ਹੈਗੀ ਜਿਹੜੀ ਆਪਾਂ ਨੂੰ ਹਿੰਦੀ 'ਚ ਮਿਲਦੀ ਆ, ਉਹ ਹੈਗੀ ਆ ਆਈਡੀਆ ਸੇ ਪਰਦੇ ਤੱਕ, ਇਹਦੇ ਲੇਖਕ ਹੈਗੇ ਨੇ ਰਾਮ ਕੁਮਾਰ ਸਿੰਘ ਅਤੇ ਸਤਿਆਂਸ਼ੂ ਸਿੰਘ। ਅਤੇ ਮੇਰੀ ਗੱਲਬਾਤ ਦਾ ਆਧਾਰ ਵੀ ਦੋ ਕਿਤਾਬਾਂ ਨੇ, ਇਹਨਾਂ ਕਿਤਾਬਾਂ ਦੇ ਆਧਾਰ 'ਤੇ ਹੀ ਮੈਂ ਪਟਕਥਾ ਬਾਰੇ ਗੱਲ ਕਰ ਰਿਹਾ। ਮੋਟੇ ਤੌਰ 'ਤੇ ਹੋਏ ਗਿਆ ਵੀ ਜਿਹੜੀ ਕਹਾਣੀ ਆ ਪਰਦੇ 'ਤੇ ਚੱਲਦੀ ਦਿਖਣੀ ਆ, ਉਹ ਪਟਕਥਾ ਹੈ।
ਤਾਂ ਸਰ, ਸਾਡਾ ਤੁਹਾਨੂੰ ਅਗਲਾ ਸਵਾਲ ਇਹੀ ਹੈ ਵੀ ਪਟਕਥਾ ਨੂੰ ਲਿਖਿਆ ਕਿਵੇਂ ਜਾਵੇ। ਜਿਵੇਂ ਕਿ ਤੁਸੀਂ ਦ੍ਰਿਸ਼ ਦੀ ਗੱਲ ਕੀਤੀ, ਉਸ ਤੋਂ ਇਲਾਵਾ ਹੋਰ ਇਹਦੇ ਕਿਹੜੇ ਕਿਹੜੇ ਤੱਤ ਹਨ ਜਿਨ੍ਹਾਂ ਦੇ ਨਾਲ ਅਸੀਂ ਪਟਕਥਾ ਨੂੰ ਵਧੀਆ ਤਰੀਕੇ ਨਾਲ ਲਿਖ ਸਕਦੇ
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਫਿਰ ਫਰਕ ਸਮਝਣਾ ਪਊਗਾ ਕਹਾਣੀ ਅਤੇ ਪਟਕਥਾ। ਜਿਹੜੀ ਕਹਾਣੀ ਹੁੰਦੀ ਆ, ਜਦੋਂ ਆਪਾਂ ਦਾਦੀਆਂ ਤੋਂ ਸੁਣਦੇ ਸੀ, ਦਾਦਿਆਂ ਤੋਂ, ਨਾਨੀਆਂ ਦਾਦੀਆਂ ਤੋਂ ਸੁਣਦੇ ਸੀ, ਉਹ ਜਦੋਂ ਉਹ ਕਹਾਣੀ ਸੁਣਾਉਂਦੇ ਸੀ ਉਹ ਭੂਤਕਾਲ ਦੇ ਵਿੱਚ ਹੁੰਦੀ ਸੀ। ਜਿਵੇਂ ਇੱਕ ਰਾਜਾ ਹੁੰਦਾ ਸੀ, ਇੱਕ ਰਾਣੀ ਹੁੰਦੀ ਸੀ, ਇੱਥੋਂ ਗੱਲ ਸ਼ੁਰੂ ਹੁੰਦੀ ਸੀ। ਪਰ ਜਿਹੜੀ ਪਟਕਥਾ ਹੈਗੀ, ਉਹਦਾ ਕਹਿਣ ਦਾ ਢੰਗ ਜਾਂ ਲਿਖਣ ਦਾ ਢੰਗ ਇਹ ਹੁੰਦਾ, ਇੱਕ ਰਾਜਾ ਹੁੰਦਾ ਆ, ਇੱਕ ਰਾਣੀ ਹੁੰਦੀ ਹੈ। ਯਾਨੀ ਕਿ ਵਰਤਮਾਨ ਦੇ ਵਿੱਚ ਜੇ ਤੁਸੀਂ ਫਿਲਮ ਦੀ ਕਹਾਣੀ ਵੀ ਸੁਣਾਉਂਦਾ ਕੋਈ ਦਰਸ਼ਕ ਆ ਜਿਹੜਾ, ਜਦੋਂ ਕੋਈ ਫਿਲਮ ਦੇਖ ਕੇ ਆਇਆ ਤਾਂ ਉਹ ਇਹੀ ਆਖਦਾ ਵੀ ਇੱਕ ਇਹ ਪਾਤਰ ਹੁੰਦਾ, ਉਹਨਾਂ ਨਾਲ ਇਹ ਕੁਝ ਵਾਪਰਦਾ, ਯਾਨੀ ਕਿ ਵਰਤਮਾਨ ਕਾਲ ਦੇ ਵਿੱਚ ਸੁਣਾਉਂਦਾ। ਵਰਤਮਾਨ ਕਾਲ ਦੇ ਵਿੱਚ ਸੁਣਾਉਣ ਦਾ ਭਾਵ ਇਹ ਆ ਵੀ ਜਿਹੜਾ ਕੁਛ ਉਹਨੇ ਦੇਖਿਆ ਨਾਲ ਨਾਲ ਉਹ ਕਲਪਨਾ ਕਰ ਰਿਹਾ, ਅਤੇ ਨਾਲ ਨਾਲ ਉਹ ਕਲਪਨਾ ਦੇ ਥਰੂ ਜਿਹਨੂੰ ਉਹ ਸੁਣਾ ਰਿਹਾ ਉਹ ਵੀ ਉਵੇਂ ਦੀ ਹੀ ਕਲਪਨਾ ਕਰਦਾ, ਯਾਨੀ ਕਿ ਉਹ ਆਪਣੇ ਮਨ ਮਸਤਕ ਦੇ ਵਿੱਚੋਂ ਹੰਘਾਲ ਕੇ ਉਹਦੀ ਗੱਲ ਕਰ ਰਿਹਾ, ਨਾਲ ਨਾਲ ਉਹਦੀ ਉਹ ਕਲਪਨਾ ਚੱਲ ਰਹੀ ਹੈ। ਯਾਨੀ ਕਿ ਜਿਹੜੀ ਪਟਕਥਾ ਹੁੰਦੀ ਆ ਉਹ ਵਰਤਮਾਨ ਕਾਲ ਦੇ ਵਿੱਚ ਲਿਖੀ ਜਾਂਦੀ ਹੈਗੀ। ਇੱਕ ਤਾਂ ਉਹਦਾ ਇਹ ਤੱਤ ਆ ਗਿਆ, ਲਿਖੋਗੇ ਹੀ ਵਰਤਮਾਨ ਕਾਲ ਦੇ ਵਿੱਚ। ਦੂਜਾ ਇਹ ਦ੍ਰਿਸ਼ ਦਾ ਮੁੱਖ ਇਕਾਈ ਹੈ। ਜਿਵੇਂ ਦ੍ਰਿਸ਼ ਤੋਂ ਬਿਨਾਂ ਪਟਕਥਾ ਹੋ ਨਹੀਂ ਸਕਦੀ। ਜਿਵੇਂ ਭਾ ਵਿਆਕਰਨ ਤੋਂ ਬਿਨਾਂ ਭਾਸ਼ਾ ਨਹੀਂ ਹੁੰਦੀ। ਫੋਲੋ ਤਾਂ ਉਹਨੂੰ ਸਾਰੇ ਹੀ ਕਰਦੇ ਨੇ, ਆਪਣੇ ਜਿਹੜੇ ਅਨਪੜ੍ਹ ਬੰਦਾ ਹੁੰਦਾ ਉਹਦੇ ਅੰਦਰ ਵੀ ਵਿਆਕਰਨ ਪਈ ਹੁੰਦੀ ਹੈ, ਉਹਦੇ ਨਿਯਮ ਪਏ ਹੁੰਦੇ ਨੇ, ਬੇਸ਼ੱਕ ਉਹਨੂੰ ਨਾ ਪਤਾ ਹੋਵੇ।
ਮੈਂ
ਜਦੋਂ ਦਰਸ਼ਕ ਫਿਲਮ ਦੇਖ ਰਿਹਾ ਹੈਗਾ, ਉਹਦੇ ਵਿੱਚ ਫਿਲਮ ਨੂੰ ਦੇਖਣ ਦੇ ਜਿਹੜੇ ਐਲੀਮੈਂਟ ਨੇਗੇ, ਪੈਰਾਮੀਟਰ ਨੇ, ਉਹ ਉਹਦੇ ਵਿੱਚ ਪਏ ਨੇਗੇ। ਐਵੇਂ ਜਿਹੜੀ ਪਟਕਥਾ ਜਦੋਂ ਲਿਖੀ ਜਾਊਗੀ, ਉਹਦੇ ਵੀ ਆਪਣੇ ਇੱਕ ਪੈਰਾਮੀਟਰ ਨੇ ਉਹਨੂੰ ਲਿਖਣ ਦੇ ਤੇ ਸਮਝਣ ਦੇ। ਅਤੇ ਜਿਹੜੀ ਪਟਕਥਾ ਦੀ ਮੁੱਖ ਇਕਾਈ ਦ੍ਰਿਸ਼ ਆ, ਦ੍ਰਿਸ਼ਾਂ ਨੂੰ ਹੀ ਉਹ ਹੁਣ ਦ੍ਰਿਸ਼ ਹੁੰਦਾ ਕੀ ਆ, ਪਹਿਲਾਂ ਇਹ ਸਮਝਣਾ ਜ਼ਰੂਰੀ ਹੈ। ਦ੍ਰਿਸ਼ ਹੁੰਦਾ ਕਿਸੇ ਸਮੇਂ ਤੇ ਸਥਾਨ ਦੇ ਅਨੁਸਾਰ ਹੁੰਦਾ। ਜਦੋਂ ਕੋਈ ਸਮਾਂ ਤੇ ਸਥਾਨ ਬਦਲ ਜੂਗਾ ਤਾਂ ਉਹ ਦ੍ਰਿਸ਼ ਵੀ ਬਦਲ ਜੂਗਾ ਤੇ ਅਗਲਾ ਦ੍ਰਿਸ਼ ਆ ਜਿਹੜਾ ਸ਼ੁਰੂ ਹੋ ਜੂਗਾ। ਦ੍ਰਿਸ਼ ਤੋਂ ਬਾਅਦ ਉਹਨੇ ਜਿਹੜਾ ਪਟਕਥਾਕਾਰ ਹੁੰਦਾ ਉਹਨੇ ਨਾਲ ਨਾਲ ਲਿਖਿਆ ਵੀ ਹੁੰਦਾ ਵੀ ਦ੍ਰਿਸ਼ ਪਹਿਲਾਂ, ਦ੍ਰਿਸ਼ ਦਾ ਵਰਣਨ ਕਰਦਾ ਉਹ। ਜਦੋਂ ਪਟਕਥਾ ਲਿਖ ਰਿਹਾ ਹੁੰਦਾ, ਜਿਹੜੇ ਦ੍ਰਿਸ਼ ਦੀ ਉਹ ਗੱਲ ਕਰ ਰਿਹਾ ਉਹਦਾ ਵਰਣਨ ਵੀ ਕਰੂਗਾ ਉਹ। ਜੇ ਕਿਸੇ ਝੌਂਪੜੀ ਦਾ ਦ੍ਰਿਸ਼ ਆ ਤਾਂ ਉਹਤੇ ਵਰਣਨ ਕਰੂਗਾ, ਝੌਂਪੜੀ ਹੈਗੀ। ਜੇ ਝੌਂਪੜੀ ਦੇ ਅੰਦਰਲਾ ਦ੍ਰਿਸ਼ ਆ ਤਾਂ ਅੰਦਰ ਦੀ ਗੱਲ ਲਿਖੂਗਾ ਅੰਦਰ, ਜੇ ਬਾਹਰ ਦਾ ਦ੍ਰਿਸ਼ ਆ ਤਾਂ ਬਾਹਰ, ਜੇ ਦਿਨ ਆ ਤਾਂ ਰਾਤ।
ਪਲੇਸ ਐਂਡ ਟਾਈਮ, ਉਹ ਦੋਨਾਂ ਚੀਜ਼ਾਂ ਨੂੰ।
ਹਾਂ, ਤੇ ਸਮੇਂ ਤੇ ਸਥਾਨ ਦੀ ਇਕਾਗਰਤਾ ਹੋਊਗੀ ਉਹਦੇ ਵਿੱਚ, ਤਾਂ ਹੀ ਉਹਦੇ ਫਿਰ ਕੈਮਰਾਮੈਨ ਨੂੰ ਸੌਖਾ ਹੋਊਗਾ, ਨਿਰਦੇਸ਼ਕ ਨੂੰ ਸੌਖਾ ਹੋਊਗਾ, ਫਿਲਮ ਬਣਾਉਣੀ ਸੌਖੀ ਹੋਊਗੀ ਉਹਤੇ। ਯਾਨੀ ਕਿ ਜਦੋਂ ਸਮਾਂ ਤੇ ਸਥਾਨ ਬਦਲਦਾ ਹੈਗਾ ਉਦੋਂ ਦ੍ਰਿਸ਼ ਵੀ ਬਦਲ ਜਾਂਦਾ। ਤੇ ਦ੍ਰਿਸ਼ ਤੋਂ ਬਾਅਦ ਲਿਖਿਆ ਹੁੰਦਾ ਕੱਟ ਟੂ। ਕੱਟ ਟੂ ਦਾ ਮਤਲਬ ਭਾਵ ਇਹ ਆ ਵੀ ਇਹ ਦ੍ਰਿਸ਼ ਇੱਥੇ ਖਤਮ ਹੋ ਗਿਆ ਤੇ ਇਹਦੇ ਨਾਲ ਇਸ ਤੋਂ ਅਗਲਾ ਦ੍ਰਿਸ਼ ਸ਼ੁਰੂ ਹੋਊਗਾ ਤੇ ਉਹਨੂੰ ਇਹਦੇ ਨਾਲ ਜੋੜਿਆ ਜਾ ਸਕਦਾ। ਜਿਵੇਂ ਦ੍ਰਿਸ਼ਾਂ ਦੇ ਵਿੱਚੋਂ ਦ੍ਰਿਸ਼ ਨਿਕਲਦੇ ਨੇ, ਉਹਨਾਂ ਦੀ ਇੱਕ ਲੜੀ ਬਣਦੀ ਆ। ਜਿਹੜੀ ਦ੍ਰਿਸ਼ਾਂ ਦੀ ਲੜੀ ਬਣੀ ਆ ਉਹਨੂੰ ਆਪਾਂ ਪਟਕਥਾ ਆਖ ਸਕਦੇ। ਉਹ ਇੱਕ ਪਟਕਥਾ ਹੀ ਤਿਆਰ ਹੋ ਗਈ ਤੁਹਾਡੀ।
ਠੀਕ ਹੈ,
ਇੱਕ ਇਹ ਵੀ ਆ ਵੀ ਫਿਲਮ ਤਾਂ ਹੁੰਦੀ ਆ ਦੋ ਘੰਟਿਆਂ ਦੀ ਹੋ ਸਕਦੀ ਹੈ। ਹੁਣ ਆਪਾਂ ਨੂੰ ਇਹ ਕਿਵੇਂ ਪਤਾ ਲੱਗੂਗਾ ਵੀ ਜਿਹੜਾ ਦ੍ਰਿਸ਼ ਹੈਗਾ ਉਹ ਇੰਨੇ ਟਾਈਮ ਦਾ, ਕਿਉਂ ਲਿਖੇ ਹੋਏ ਨੇ, ਤੁਸੀਂ ਮੈਜ਼ਰ ਨਹੀਂ ਕਰ ਸਕਦੇ ਉਹਨੂੰ, ਮਾਪ ਨਹੀਂ ਸਕਦੇ ਵੀ ਇੰਨੇ ਟਾਈਮ ਦਾ। ਉਹਦਾ ਮੋਟਾ ਮੋਟਾ ਆਈਡੀਆ ਇਹ ਹੈਗਾ ਵੀ ਜੇ ਤੁਸੀਂ ਇੱਕ ਪੰਨੇ 'ਤੇ ਇੱਕ ਦ੍ਰਿਸ਼ ਲਿਖ ਲਿਆ ਤਾਂ ਉਹ ਇੱਕ ਮਿੰਟ ਦਾ ਦ੍ਰਿਸ਼ ਆ। ਜੇ ਤੁਸੀਂ ਕਿਸੇ ਪਟਕਥਾ ਦੇ ਇੱਕ ਸੌ ਵੀਹ ਪੰਨੇ ਲਿਖ ਲਏ, ਇਹਦਾ ਮਤਲਬ ਇਹ ਆ ਵੀ ਤੁਸੀਂ ਇੱਕ ਸੌ ਵੀਹ ਮਿੰਟ ਦੀ ਪਟਕਥਾ ਲਿਖ ਲਈ ਤੇ ਦੋ ਘੰਟਿਆਂ ਦੀ ਹੋ ਗਈ। ਇਹ ਸਿੱਧਾ ਹਿਸਾਬ ਆ। ਯਾਨੀ ਕਿ ਇਹ ਪਟਕਥਾ ਲਿਖਦੇ ਹੋਏ ਸਮਾਂ ਵੀ ਬਹੁਤ ਮਹੱਤਵਪੂਰਨ ਹੁੰਦਾ। ਫਿਲਮ ਦੇ ਵਿੱਚ ਸਮੇਂ ਦੀ ਆਪਣੀ ਅਹਿਮੀਅਤ ਹੈਗੀ। ਯਾਨੀ ਕਿ ਦ੍ਰਿਸ਼ ਆ ਜਿਹੜਾ ਹੋਊਗਾ ਕਿੰਨੇ ਟਾਈਮ ਦਾ, ਫਿਰ ਉਹ 'ਤੇ ਫਿਲਮ ਵੀ ਉਵੇਂ ਬਣਨੀ ਆ। ਜਿਵੇਂ ਕਿਸੇ ਕਹਾਣੀ ਦੇ ਵਿੱਚ ਤਾਂ ਜੇ ਕਿਸੇ ਸੈਨਾ ਦਾ ਵਰਣਨ ਕੀਤਾ ਹੋਇਆ, ਯੁੱਧ ਦਾ ਵਰਣਨ ਕੀਤਾ ਹੋਇਆ, ਉਹ ਤਾਂ ਲਿਖ ਕੇ ਸਰ ਜੂਗਾ। ਪਰ ਜੇ ਫਿਲਮ ਦੇ ਪਟਕਥਾ ਦੇ ਵਿੱਚ ਯੁੱਧ ਦਾ ਵਰਣਨ ਕੀਤਾ, ਉਹ ਦਿਖਾਉਣਾ ਵੀ ਉਨੇ ਟਾਈਮ 'ਚ, ਉਹਦੇ ਆਪਣੇ ਇੱਕ ਸੀਮ ਸੰਭਾਵਨਾਵਾਂ ਨੇ ਤੇ ਸੀਮਤਾਵਾਂ ਨੇ।
ਯਾਨੀ ਕਿ ਦ੍ਰਿਸ਼ ਦੇ ਵਿੱਚ ਜਿਹੜਾ ਟਾਈਮ ਆ ਉਹ ਵੀ ਮਹੱਤਵਪੂਰਨ।
ਸਰ, ਮੇਰਾ ਅਗਲਾ ਸਵਾਲ ਇਹ ਹੈ ਵੀ ਜਿਵੇਂ ਤੁਸੀਂ ਦੱਸਿਆ ਪਟਕਥਾ ਜੇ ਇੱਕ ਸੌ ਵੀਹ ਪੇਜਾਂ ਦੀ ਲਿਖੀ ਗਈ ਹੈ ਤਾਂ ਉਹਦਾ ਇੱਕ ਸੌ ਵੀਹ ਮਿੰਟ ਦੀ ਬਣ ਗਈ, ਮਤਲਬ ਦੋ ਘੰਟਿਆਂ ਦੀ ਬਣ ਗਈ। ਤਾਂ ਹੁਣ ਕੀ ਆਪਾਂ ਇਹਨੂੰ ਜੋ ਪਟਕਥਾ ਲਿਖ ਰਹੇ ਹੈਗੇ, ਆਪਾਂ ਸਕਰੀਨ ਪਲੇ ਲਿਖ ਰਹੇ ਹੈਗੇ, ਉਹਨੂੰ ਆਪਾਂ ਕਿੰਨੇ ਹਿੱਸਿਆਂ 'ਚ ਵੰਡ ਸਕਦੇ ਹਾਂ?
ਜੇ ਦੇਖਿਆ ਜਾਵੇ ਪਟਕਥਾ ਵੀ ਇੱਕ ਕਹਾਣੀ ਹੁੰਦੀ ਹੈ ਜਿਹੜੀ ਪਰਦੇ 'ਤੇ ਵਾਪਰਨੀ ਹੈ। ਅਤੇ ਮੈਂ ਜੇ ਕਹਾਣੀ ਦੇ ਹਵਾਲੇ ਨਾਲ ਗੱਲ ਕਰਾਂ, ਜਦੋਂ ਅਰਸਤੂ ਗੱਲ ਕਰਦੇ ਨੇ ਉਹ ਤਿੰਨ ਅੰਗਾਂ ਦੀ ਗੱਲ ਕਰਦੇ ਨੇ, ਸ਼ੁਰੂਆਤ, ਮੱਧ ਅਤੇ ਅੰਤ। ਵੀ ਇਹ ਤਿੰਨ ਜਿਹੜੇ ਅੰਗ ਹੁੰਦੇ ਨੇ ਉਹਦੇ ਵਿੱਚ ਹੁੰਦੇ ਹੀ ਹੁੰਦੇ ਨੇ, ਤਿੰਨ ਤੱਤ ਨੇ ਜਿਹੜੇ ਕਿਸੇ ਕਹਾਣੀ ਦੇ ਵਿੱਚ ਹੋਣਗੇ ਹੀ ਹੋਣਗੇ, ਚਾਹੇ ਉਹ ਨਾਵਲ ਆ ਚਾਹੇ ਕਹਾਣੀ ਹੈਗੀ, ਉਹਦੇ ਵਿੱਚ ਤਿੰਨ ਐਲੀਮੈਂਟ ਹੁੰਦੇ ਨੇ। ਐਵੇਂ ਫਿਲਮ ਦੇ ਲਈ ਜਿਹੜੀ ਪਟਕਥਾ ਲਿਖੀ ਜਾ ਰਹੀ ਹੈ ਉਹਦੇ ਵਿੱਚ ਵੀ ਤਿੰਨ ਐਲੀਮੈਂਟ ਹੁੰਦੇ ਨੇ, ਉਹਨਾਂ ਦੀ ਜਿਹੜੀ ਆਪਣਾ ਮਹੱਤਵ ਆ। ਪਹਿਲੇ ਦਸ ਕੁ ਮਿੰਟ ਹੁੰਦੇ ਨੇ ਜਿਹੜੇ ਫਿਲਮ ਦੇ, ਉਹਦੇ ਵਿੱਚ ਸਾਨੂੰ ਜਿਹੜੇ ਪਾਤਰ ਹੁੰਦੇ ਨੇ ਉਹਨਾਂ ਦੀਆਂ ਉਹਨਾਂ ਬਾਰੇ ਜਾਣਕਾਰੀ ਮਿਲਦੀ ਹੈ, ਉਹਨਾਂ ਦੇ ਸੁਭਾਅ ਬਾਰੇ ਪਤਾ ਚੱਲਦਾ ਅਤੇ ਉਹਨਾਂ ਨੂੰ ਸਮੱਸਿਆ ਕੀ ਖੜ੍ਹੀ ਹੋ ਸਕਦੀ ਹੈ ਅੱਗੇ, ਉਹ ਖੁੱਲ੍ਹ ਜਾਂਦਾ ਸਾਰਾ ਕੁਝ, ਉਹਦਾ ਵਿਸ਼ਾ ਪਤਾ ਲੱਗਣ ਲੱਗ ਜਾਂਦਾ ਆਪਾਂ ਨੂੰ ਫਿਲਮ ਦਾ। ਉਸ ਤੋਂ ਬਾਅਦ ਜਿਹੜਾ ਦੂਜਾ ਅੰਗ ਹੁੰਦਾ ਜਿਹਨੂੰ ਮੱਧ ਆਖਦੇ ਨੇਗੇ, ਉਹਦੇ ਵਿੱਚ ਸਮੱਸਿਆ ਦਾ ਪਤਾ ਚੱਲ ਜਾਂਦਾ ਆਪਾਂ ਨੂੰ ਅਤੇ ਉਹ ਘਿਰ ਜਾਂਦਾ ਸਮੱਸਿਆ ਦੇ ਵਿੱਚ, ਅਤੇ ਉਹਨੇ ਫਿਰ ਬਾਹਰ ਸਮੱਸਿਆ ਦੇ ਵਿੱਚ ਜਦੋਂ ਘਿਰ ਜਾਂਦਾ ਆਪਾਂ ਨੂੰ ਪਤਾ ਲੱਗ ਜਾਂਦਾ, ਪੂਰਾ ਕੈਪਚਰ ਹੋ ਜਾਂਦਾ, ਉੱਥੇ ਉਹਦਾ ਮੱਧ ਆ ਜਾਂਦਾ। ਮੱਧ ਦੇ ਵਿੱਚ ਜਦੋਂ ਇਸ ਤੋਂ ਬਾਅਦ ਜਿਹੜੀ ਫਿਲਮ ਆ ਗਈ, ਇਹਨਾਂ ਦੋ ਅੰਗਾਂ ਦੇ ਆਧਾਰ 'ਤੇ, ਸ਼ੁਰੂ ਅਤੇ ਮੱਧ ਦੇ ਆਧਾਰ 'ਤੇ ਅੱਗੇ ਵੱਧਦੀ ਹੈ। ਜਿਹੜਾ ਤੀਜਾ ਸਟੈਪ ਆ ਜਿਹੜਾ ਸ਼ੁਰੂ ਹੁੰਦਾ ਵਾ, ਉਹਦੇ ਵਿੱਚ ਜਿਹੜਾ ਕਲਾਈਮੈਕਸ ਆਉਂਦਾ ਹੈਗਾ, ਅੰਤ ਤੋਂ ਪਹਿਲਾਂ ਕਲਾਈਮੈਕਸ ਆਉਂਦਾ ਹੈਗਾ, ਉਹਦੇ ਵਿੱਚ ਜਿਹੜਾ ਮੁੱਖ ਪਾਤਰ ਆ, ਨਾਇਕ ਆ ਜਿਹੜਾ, ਉਹ ਪੂਰੀ ਤਰ੍ਹਾਂ ਹਾਲਾਤਾਂ ਦੇ ਵਿੱਚ ਫਸ ਜਾਂਦਾ ਅਤੇ ਐਵੇਂ ਲੱਗਣ ਲੱਗ ਜਾਂਦਾ ਵੀ ਇਹ ਇਹਨਾਂ 'ਚੋਂ ਨਿਕਲੂਗਾ ਕਿਵੇਂ। ਜਿਹੜੀਆਂ ਜਿਹੜੀ ਦੁਵਿਧਾ ਦੇ ਵਿੱਚ ਫਸਦਾ ਉਹ, ਇਹਦੇ ਵਿੱਚ ਦਰਸ਼ਕ ਨੂੰ ਵੀ ਐਵੇਂ ਲੱਗਣ ਲੱਗ ਜਾਂਦਾ ਵੀ ਇਹਦੇ ਵਿੱਚੋਂ ਨਿਕਲੂਗਾ ਕਿਵੇਂ, ਅਤੇ ਘਟਨਾਵਾਂ ਇਹਦੇ ਵਿੱਚ ਕਲਾਈਮੈਕਸ ਦੇ ਵਿੱਚ ਇੰਨੀ ਜਲਦੀ ਵਾਪਰਦੀਆਂ ਨੇ ਵੀ ਦਰਸ਼ਕ ਵੀ ਉਹਦੇ ਅਨੁਸਾਰ ਉਨੀ ਜਲਦੀ ਜਲਦੀ ਸੋਚਦਾ ਗਾ, ਉਹਦੀ ਵੀ ਜਿਹੜੀ ਦਿਲ ਦੀ ਜਾਂ ਹਾਰਟ ਬੀਟ ਆ ਉਨੀ ਤੇਜ਼ ਨਾਲ ਕੰਮ ਕਰਦੀ ਹੈ। ਜਾਣੀ ਕਿ ਘਟਨਾ ਦੇ ਬਿਰਤਾਂਤ ਦੇ ਅਨੁਸਾਰ ਦਰਸ਼ਕ ਵੀ ਉਵੇਂ ਚੱਲਦਾ ਅਤੇ ਇਹਨੂੰ ਆਪਾਂ ਕਲਾਈਮੈਕਸ ਆਖ ਸਕਦੇ ਹਾਂ। ਅਤੇ ਫਿਰ ਕਲਾਈਮੈਕਸ ਤੋਂ ਬਾਅਦ ਐਵੇਂ ਦਾ ਕੁਛ ਆਉਂਦਾ, ਐਵੇਂ ਦਾ ਵਾਪਰਦਾ ਨਾਇਕ ਦੇ ਨਾਲ, ਜਾਂ ਨਾਇਕ ਐਵੇਂ ਦਾ ਕੁਛ ਲੈ ਕੇ ਆਉਂਦਾ ਵੀ ਜੇ ਜਿਹੜੀ ਉਹ ਦੁਵਿਧਾ ਦੇ ਵਿੱਚ ਫਸਿਆ ਹੋਇਆ ਸੀ ਉਹ ਤੋਂ ਇੱਕਦਮ ਬਾਹਰ ਆ ਜਾਂਦਾ। ਇੱਕਦਮ ਬਾਹਰ ਆਉਣ ਤੋਂ ਬਾਅਦ ਉਹ ਆਪਣੀ ਜਿੱਤ ਵੱਲ ਵਧਣਾ ਸ਼ੁਰੂ ਹੋ ਜਾਂਦਾ ਅਤੇ ਜੇ ਅੰਤ 'ਤੇ ਜਾ ਕੇ ਕਿ ਉਹ ਸਮੱਸਿਆ ਦਾ ਸਮਾਧਾਨ ਹੋ ਜਾਂਦਾ, ਕਨਕਲੂਜਨ 'ਤੇ ਪਹੁੰਚ ਜਾਂਦਾ ਉਹ, ਠੀਕ ਹੈ, ਅਤੇ ਕੁਝ ਨਾ ਕੁਝ ਫਿਰ ਸੰਦੇਸ਼ ਦੇ ਦਿੰਦੀ ਹੈ।
ਸਰ, ਮੇਰਾ ਅਗਲਾ ਸਵਾਲ ਹੈ, ਜਿਵੇਂ ਤੁਸੀਂ ਕਿਹਾ ਵੀ ਦ੍ਰਿਸ਼ ਵੀ ਹੁੰਦਾ ਗਾ, ਕੈਰੈਕਟਰ ਵੀ ਹੁੰਦੇ ਨੇ, ਕੈਰੈਕਟਰ ਸਾਹਮਣੇ ਪਰਦੇ 'ਤੇ ਪਲੇ ਕਰਦੇ ਹੈਗੇ ਜਾਂ ਆਪਾਂ ਨੂੰ ਕੈਰੈਕਟਰ ਦਿਖਦੇ ਹੈਗੇ ਸਕਰੀਨ 'ਤੇ, ਤਾਂ ਹੁਣ ਕੈਰੈਕਟਰ ਨਾਟਕ ਦੇ ਵਿੱਚ ਵੀ ਹੁੰਦੇ ਆ, ਦ੍ਰਿਸ਼ ਨਾਟਕ ਦੇ ਵਿੱਚ ਵੀ ਹੁੰਦੇ ਆ, ਤਾਂ ਫਿਰ ਪਟਕਥਾ ਅਤੇ ਨਾਟਕ ਦੇ ਵਿਚਕਾਰ ਜਿਹੜਾ ਫਰਕ ਆ ਉਹ ਕੀ ਹੈ?
ਹਾਂ, ਤੁਹਾਡੀ ਗੱਲ ਕਾਫੀ ਜਾਇਜ਼ ਆ।
ਜਿਹੜੀ ਫਿਲਮ ਆ ਉਹਦੇ ਵਿੱਚ ਵੀ ਐਕਟਰ ਹੁੰਦੇ ਨੇ, ਅਦਾਕਾਰ ਹੁੰਦੇ ਨੇ। ਜਿਹੜਾ ਨਾਟਕ ਆ ਉਹਦੇ ਵਿੱਚ ਵੀ ਐਕਟਰ ਅਤੇ ਅਦਾਕਾਰ ਹੁੰਦੇ ਨੇ ਅਤੇ ਉਹਦੇ ਵਿੱਚ ਵੀ ਇੱਕ ਸਟੇਜ ਹੁੰਦੀ ਹੈਗੀ ਨਾਟਕ ਦੇ ਵਿੱਚ। ਇਸ ਤੋਂ ਇਲਾਵਾ ਉਹਦਾ ਵੀ ਇੱਕ ਨਿਰਦੇਸ਼ਕ ਹੁੰਦਾ ਨਾਟਕ ਦਾ, ਅਤੇ ਫਿਲਮ ਨੂੰ ਵੀ ਕੋਈ ਨਿਰਦੇਸ਼ਕ ਕਰਦਾ ਹੈ, ਉਹਦਾ ਵੀ ਨਿਰਦੇਸ਼ਕ ਹੁੰਦਾ, ਡਾਇਰੈਕਟਰ ਹੁੰਦਾ ਹੈ। ਪਰ ਆਪਾਂ ਇਹਨਾਂ ਨੂੰ ਰਲਗੱਡ ਨਹੀਂ ਕਰ ਸਕਦੇ ਹੈਗੇ। ਦੇਖਿਆ ਤਾਂ ਨਾਟਕ ਵੀ ਜਾਂਦਾ ਅਤੇ ਫਿਲਮ ਵੀ ਦੇਖੀ ਜਾਂਦੀ ਆ, ਪਰ ਜਿਹੜੀ ਫਿਲਮ ਦੀ ਸਭ ਤੋਂ ਵੱਡੀ ਅਹਿਮੀਅਤ ਆ, ਜਿਹੜੀ ਨਾਟਕ ਤੋਂ ਉਹਨੂੰ ਵੱਖ ਕਰਦੀ ਆ, ਉਹ ਕੈਮਰਾ ਹੈ। ਕੈਮਰੇ ਦਾ ਜਿਹੜਾ ਫਰੇਮ ਆ, ਜਿਹੜਾ ਉਹਦੇ ਵਿੱਚ ਪੇਸ਼ ਹੋ ਰਿਹਾ, ਸਾਰੇ ਦਰਸ਼ਕ ਉਵੇਂ ਹੀ ਦੇਖਣਗੇ ਉਹਨੂੰ। ਜਿੰਨਾ ਕੁਝ ਉਹਦੇ ਵਿੱਚ ਪੇਸ਼ ਹੋਇਆ ਕੈਮਰੇ ਦੇ ਫਰੇਮ ਦੇ ਵਿੱਚ ਆਇਆ ਗਾ, ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨੂੰ ਓਨਾ ਹੀ ਦੇਖਣਗੇ। ਜਿਹੜੇ ਮਰਜ਼ੀ ਐਂਗਲ 'ਤੇ ਜਾ ਕੇ ਬੈਠ ਜਾਣ ਉਹ, ਉਹਨਾਂ ਨੂੰ ਓਨਾ ਹੀ ਦਿਖੂਗਾ। ਅਤੇ ਜਿਹੜਾ ਕਲੋਜ਼ ਅਪ ਲਿਆ ਗਿਆ ਉਹਦੇ ਆਪਣੇ ਅਰਥ ਨੇ। ਨਾਟਕ ਦੇ ਮੁਕਾਬਲੇ ਕਲੋਜ਼ ਅਪ ਦਾ ਜ਼ਿਆਦਾ ਮਹੱਤਵ ਆ, ਕਿਉਂਕਿ ਜਦੋਂ ਕਲੋਜ਼ ਅਪ ਲਿਆ ਜਾ ਰਿਹਾ ਤਾਂ ਉਹਦੇ ਇੱਕ ਆਪਣੇ ਅਰਥ ਨੇ, ਨਾਟਕ ਦੇ ਵਿੱਚ ਕਲੋਜ਼ ਅਪ ਨਹੀਂ ਹੁੰਦਾ। ਅਤੇ ਦਰਸ਼ਕ ਨੇ ਜਿਹੜੇ ਐਂਗਲ ਤੋਂ ਦੇਖ ਰਿਹਾ, ਅਤੇ ਦਰਸ਼ਕ ਜਿਹੜਾ ਨਾਟਕ ਦੇਖ ਰਿਹਾ ਤਾਂ ਕਿਸੇ ਵੀ ਐਂਗਲ ਤੋਂ ਬੈਠ ਕੇ ਉਹ ਦੇਖ ਰਿਹਾ ਅਤੇ ਕਿਸੇ ਵੀ ਪਾਤਰ 'ਤੇ ਉਹਦੀ ਨਿਗਾਹ ਜਾ ਸਕਦੀ ਹੈ। ਪਰ ਜਦੋਂ ਕੈਮਰੇ ਦੇ ਅੱਗੇ ਫੋਕਸ ਹੋਊਗਾ ਤਾਂ ਕੈਮਰਾ ਜਿਹਨੂੰ ਦਿਖਾਉਣਾ ਚਾਹੁੰਦਾ ਉਹਦੇ ਉਹਨੂੰ ਹੀ ਦਿਖਾਊਗਾ, ਅਤੇ ਜਿਹੜੇ ਅਰਥ ਉਹ ਦੇਣਾ ਚਾਹੁੰਦਾ ਤਾਂ ਉਹੀ ਅਰਥ ਆਉਣਗੇ। ਨਾਟਕ ਅਤੇ ਸਿਨੇਮੇ ਦੇ ਵਿੱਚ ਬੇਸਿਕਲੀ ਇਹ ਫਰਕ।
ਸਰ, ਜਿਵੇਂ ਤੁਸੀਂ ਗੱਲ ਕੀਤੀ ਨਾਟਕ ਤੇ ਫਿਲਮ ਦੇ ਵਿਚਕਾਰ ਜੋ ਫਰਕ ਹੈ, ਜਿਵੇਂ ਕਿ ਫਿਲਮ ਦੇ ਵਿੱਚ ਜੋ ਮੁੱਖ ਕੈਰੈਕਟਰ ਹੈ ਜਾਂ ਮੁੱਖ ਮਹੱਤਵਪੂਰਨ ਅੰਗ, ਫਿਲਮ ਦੇ ਵਿੱਚ ਜਿਹੜਾ ਮਹੱਤਵਪੂਰਨ ਪਾਰਟ ਅਦਾ ਕਰਦਾ ਗਾ ਉਹ ਕੈਮਰਾ ਹੈ, ਠੀਕ ਹੈ। ਹੁਣ ਮੰਨ ਲਓ ਪਟਕਥਾ ਨੂੰ ਜੇ ਸਮਝਣਾ ਹੋਵੇ, ਕਿਉਂਕਿ ਹੈ ਤਾਂ ਬੇਸਿਕਲੀ ਉਹ ਸਕਰੀਨ ਪਲੇ ਹੈ ਜਾਂ ਸਕਰੀਨ ਰਾਈਟਿੰਗ ਹੈ, ਪਟਕਥਾ ਤਿਆਰ ਹੋਣ ਤੋਂ ਬਾਅਦ ਉਹ ਉਹਦੇ 'ਤੇ ਮੂਵੀ ਬਣਨੀ ਹੈ। ਹੁਣ ਜੇ ਪਟਕਥਾ ਨੂੰ ਸਮਝਣਾ ਹੋਵੇ ਪ੍ਰੈਕਟੀਕਲ ਤੌਰ 'ਤੇ, ਤਾਂ ਸਾਨੂੰ ਉਹ ਕਿਹੜੀਆਂ ਮੂਵੀਜ਼ ਨੇਗੀਆਂ ਜਿਹੜੇ ਦੇਖਣੀਆਂ ਚਾਹੀਦੀਆਂ ਨੇ, ਜਿਹੜੀਆਂ ਸਾਨੂੰ ਪਟਕਥਾ ਦੇ ਸਟਰਕਚਰ ਬਾਰੇ ਦੱਸਦੀਆਂ ਹੋਣ? ਕੋਈ ਇੱਦਾਂ ਦੀਆਂ ਮੂਵੀਜ਼ ਹੈਗੀਆਂ ਨੇ ਜੋ ਸਾਨੂੰ ਪਟਕਥਾ ਬਾਰੇ ਸਮਝਾਉਂਦੀਆਂ ਹੋਣ, ਜਿਨ੍ਹਾਂ ਨੂੰ ਦੇਖ ਕੇ ਵਿਦਿਆਰਥੀ ਸਿੱਖ ਸਕਣ ਵੀ ਪਟਕਥਾ ਹੈ?
ਜਿਵੇਂ ਫਿਲਮ ਬਣਾਉਣੀ ਇੱਕ ਕਲਾ ਹੈਗੀ, ਫਿਲਮ ਨੂੰ ਦੇਖਣਾ ਵੀ ਇੱਕ ਕਲਾ ਹੈ। ਫਿਲਮ ਇੱਕ ਤਰ੍ਹਾਂ ਦੀ ਤਾਂ ਹੁੰਦੀ ਨਹੀਂ, ਬਹੁਤ ਸਾਰੀਆਂ ਫਿਲਮਾਂ ਹੁੰਦੀਆਂ ਜਿਹੜੇ ਵਪਾਰ ਦੇ ਐਂਗਲ ਤੋਂ ਬਣਾਈਆਂ ਜਾਂਦੀਆਂ ਨੇ, ਜਿਹਦਾ ਮੁੱਖ ਉਦੇਸ਼ ਹੁੰਦਾ ਵੱਧ ਤੋਂ ਵੱਧ ਮਨੋਰੰਜਨ ਕਰਕੇ ਵੱਧ ਤੋਂ ਵੱਧ ਮੁਨਾਫਾ ਕਮਾਉਣਾ। ਐਵੇਂ ਦੀਆਂ ਫਿਲਮਾਂ ਦੇ ਵਿੱਚ ਵੀ ਕਹਾਣੀ ਤਾਂ ਸਾਰੀ ਫਿਲਮ ਦੇ ਵਿੱਚ ਹੀ ਹੁੰਦੀ ਆ, ਚਾਹੇ ਉਹ ਵਪਾਰਕ ਫਿਲਮ ਆ, ਚਾਹੇ ਉਹ ਕਲਾ ਫਿਲਮ ਆ ਗੀ, ਕਹਾਣੀ ਤਾਂ ਹੁੰਦੀ ਆ। ਪਰ ਜਿਹੜੀ ਵਪਾਰਕ ਫਿਲਮ ਹੁੰਦੀ ਆ ਉਹਦੇ ਵਿਚਲੀ ਕਹਾਣੀ ਹੁੰਦੀ ਆ ਜਿਹੜੀ, ਉਹ ਕਮੇਡੀ ਦੇ ਵਿੱਚ ਦੱਬ ਕੇ ਰਹਿ ਜਾਂਦੀ ਆ, ਕਮੇਡੀ ਭਾਰੂ ਹੋ ਜਾਂਦੀ ਆ ਉਹਦੇ ਵਿੱਚ, ਜਾਂ ਉਹਦੇ ਵਿੱਚ ਉਵੇਂ ਦੇ ਐਕਸ਼ਨ ਨੇ ਜਿਹੜੇ ਉਹ ਭਾਰੂ ਹੋ ਜਾਂਦੇ ਨੇ, ਅਤੇ ਦਰਸ਼ਕ ਆ ਜਿਹੜਾ ਉਹਨਾਂ ਦੇ ਵਿੱਚ ਹੀ ਖਪਤ ਕਰ ਲੈਂਦਾ ਆਪਣੇ ਆਪ ਨੂੰ, ਉਹਦੇ ਕਹਾਣੀ ਉਹ ਤੋਂ ਵਿਸਰ ਜਾਂਦੀ ਆ, ਸੈਕੰਡਰੀ ਹੋ ਜਾਂਦੀ ਆ, ਜਿਹੜੀ ਉਹ ਕਮੇਡੀ ਆ ਜਾਂ ਜਿਹੜੇ ਐਕਸ਼ਨ ਨੇਗੇ ਉਹ ਪ੍ਰਾਇਮਰੀ ਹੋ ਜਾਂਦੇ ਨੇ। ਪਰ ਕੁਝ ਫਿਲਮਾਂ ਐਵੇਂ ਦੀਆਂ ਹੁੰਦੀਆਂ ਨੇ ਜਿਹਦੇ ਵਿੱਚ ਕਹਾਣੀ ਦੀ ਬੁਣਤ ਬਹੁਤ ਕਮਾਲ ਦੀ ਹੁੰਦੀ ਆ, ਇਹ ਜਿਹੜਾ ਦਰਸ਼ਕ ਆ ਕਹਾਣੀ ਦੇ ਨਾਲ ਨਾਲ ਚੱਲਦਾ ਜਾਂਦਾ। ਉਹਨਾਂ ਦੀ ਇੱਕ ਫਿਲਮ ਦੇਖ ਰਿਹਾ ਸੀ ਮੈਂ, ਕੱਲ੍ਹ ਹੀ ਫਿਲਮ ਦੇਖ ਕੇ ਹਟੇ ਹਾਂ, ਉਹਦਾ ਨਾਮ ਸੀਗਾ ਦੁਵਿਧਾ। ਜਿਹੜੀ ਦੁਵਿਧਾ ਕਹਾਣੀ ਫਿਲਮ ਆ ਗਈ, ਉਹ ਨਿਰਦੇਸ਼ਿਤ ਕੀਤੀ ਆ ਮਨੀ ਕੌਲ ਨੇ। ਉਹਦੀ ਜਿਹੜੀ ਕਹਾਣੀ ਆ, ਉਹਦੇ ਵਿੱਚ ਕੈਮਰਾ ਬੋਲਦਾ। ਉੱਨੀ ਸੌ ਤਿਹੱਤਰ ਦੀ ਫਿਲਮ ਆ ਉਹ, ਉੱਨੀ ਸੌ ਤਿਹੱਤਰ ਦੇ ਵਿੱਚ ਆਈ ਸੀ। ਉਹਦੇ ਵਿੱਚ ਜਿਹੜੇ ਕਰੈਕਟਰ ਨੇ ਉਹ ਵੀ ਨਹੀਂ ਬੋਲਦੇ ਹੈਗੇ, ਬਲਕਿ ਜਿਹੜਾ ਕੈਮਰੇ ਨਾਲ ਫਿਲਮਾਇਆ ਜਾ ਰਿਹਾ ਉਹਦੇ ਇੱਕ ਆਪਣੇ ਅਰਥ ਨੇ। ਅਤੇ ਕਹਾਣੀ ਬਹੁਤ ਬੇਸ਼ੱਕ ਬਹੁਤ ਹੌਲੀ ਚੱਲਦੀ ਹੈਗੀ, ਹੌਲੀ ਚੱਲਣ ਦੇ ਵੀ ਆਪਣੇ ਅਰਥ ਨੇ। ਜਿਹੜਾ ਕੁਝ ਚੱਲ ਰਹੀ ਆ, ਜਦੋਂ ਉਹ ਹੌਲੀ ਚੱਲ ਰਹੀ ਹੈ ਤਾਂ ਦਰਸ਼ਕ ਵੀ ਖਲੋ ਕੇ ਆਪਣੀ ਥਾਂ 'ਤੇ ਰੁਕ ਕੇ ਆਪਣੀ ਮਾਨਸਿਕਤਾ ਨੂੰ ਫਿਲਮ ਦੇ ਅਨੁਸਾਰ ਨਾ ਢਾਲ ਕੇ ਆਪਣੇ ਜਿਹੜੇ ਧਰਾਤਲ ਦੇ ਅਨੁਸਾਰ ਸੋਚ ਸਕਦਾ, ਉਹ ਵੀ ਰੁਕ ਕੇ ਸੋਚ ਸਕਦਾ। ਜਦੋਂ ਵਪਾਰਕ ਫਿਲਮ ਹੋਊਗੀ, ਉਹਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰਦੀਆਂ ਬਹੁਤ ਤੇਜ਼ੀ ਨਾਲ ਵਾਪਰਦੀਆਂ ਅਤੇ ਦਰਸ਼ਕ ਨੂੰ ਕੁਛ ਸੋਚਣ ਦਾ ਮੌਕਾ ਨਹੀਂ ਮਿਲਦਾ। ਜਿੰਨਾ ਕੁਝ ਨਿਰਦੇਸ਼ਕ ਦਿਖਾ ਰਿਹਾ ਉਹਦੇ ਵਿੱਚ ਓਨੇ ਹੀ ਅਰਥ ਉਹ ਲੈਂਦਾ। ਜਿਹੜੀਆਂ ਐਵੇਂ ਦੀਆਂ ਫਿਲਮਾਂ ਨੇ, ਜਿਵੇਂ ਦੁਵਿਧਾ ਹੋ ਗਈ, ਉਸ ਤੋਂ ਪਹਿਲਾਂ ਮੈਂ ਦੇਖੀ ਮਣੀ ਕੌਲ ਦੀ ਫਿਲਮ ਸੀ ਉਸਕੀ ਰੋਟੀ, ਉਹਦੀ ਵੀ ਕਹਾਣੀ ਕੈਮਰੇ ਦੇ ਥਰੂ ਆਖੀ ਜਾ ਰਹੀ ਹੈ, ਕਿਉਂਕਿ ਫਿਲਮ ਦਾ ਮਾਧਿਅਮ ਹੀ, ਸਿਨੇਮੇ ਦਾ ਮਾਧਿਅਮ ਹੀ ਕੈਮਰਾ। ਜੇ ਸੰਵਾਦ ਰਾਹੀਂ ਕਹਾਣੀ ਆਖ ਦਿੱਤੀ, ਉਹਦਾ ਫਾਇਦਾ ਕੀ ਹੈ ਫਿਰ? ਇੰਨਾ ਜੇ ਕੈਮਰੇ ਦੇ ਐਂਗਲ ਤੋਂ ਤੁਸੀਂ ਫਿਲਮ, ਕਲਾ ਦੇ ਐਂਗਲ ਤੋਂ ਕੋਈ ਫਿਲਮ ਦੇਖਣੀ ਆ ਤਾਂ ਉਹ ਇਹ ਹੋ ਸਕਦੀਆਂ ਨੇ, ਦੁਵਿਧਾ ਹੋ ਸਕਦੀ ਹੈ ਅਤੇ ਉਸਕੀ ਰੋਟੀ ਹੋ ਸਕਦੀ ਹੈ। ਪੰਜਾਬੀ ਦੇ ਵਿੱਚ ਅੰਨ੍ਹੇ ਘੋੜੇ ਦਾ ਦਾਮ ਫਿਲਮ ਹੈਗੀ ਆ। ਇਸ ਤੋਂ ਇਲਾਵਾ ਕੈਮਰਾ ਵੀ ਗੱਲ ਕਰੇ ਅਤੇ ਜਿਹੜੀ ਕਹਾਣੀ ਵੀ ਨਾਲ ਨਾਲ ਤੁਰਦੀ ਰਹੇ ਪਾਤਰਾਂ ਦੇ ਸੰਵਾਦ ਦੇ ਜ਼ਰੀਏ, ਉਹਨਾਂ ਦੇ ਵਿੱਚੋਂ ਲਗਾਨ ਫਿਲਮ ਹੈਗੀ ਆ ਬਾਲੀਵੁੱਡ ਦੀ। ਅਤੇ ਇਸ ਤੋਂ ਇਲਾਵਾ ਥ੍ਰੀ ਇਡੀਅਟ, ਜਿਹਦੇ ਵਿੱਚ ਕਮੇਡੀ ਵੀ ਭਾਰੂ ਆ ਪਰ ਬੜੀ ਸਾਰਥਕ ਆ, ਕਮੇਡੀ ਵੀ ਹੈਗੀ ਆ ਅਤੇ ਨਾਲ ਨਾਲ ਕੋਈ ਸੰਦੇਸ਼ ਵੀ ਦੇ ਦਿੰਦੀ ਆ, ਅਤੇ ਉਹਦੀ ਜਿਹੜੀ ਸਕ੍ਰਿਪਟ ਆ ਜਾਂ ਪਟਕਥਾ ਅਤੇ ਕਹਾਣੀ ਆ ਜਿਹੜੀ ਉਹਦੀ, ਉਹ ਵੀ ਬਹੁਤ ਜੋੜੀ ਰੱਖਦੀ ਆ ਨਾਲ। ਐਵੇਂ ਦੀਆਂ ਫਿਲਮਾਂ ਦੇਖੀਆਂ ਜਾ ਸਕਦੀਆਂ। ਜੇ ਹੋਲੀਵੁੱਡ ਦੇ ਵਿੱਚ ਦੇਖਣੀ ਹੋਵੇ, ਗੋਡਫਾਦਰ, ਬਾਈਸਾਈਕਲ ਥੀਫ, ਐਵੇਂ ਦੀਆਂ ਫਿਲਮਾਂ ਬਹੁਤ ਸਹਾਇਕ ਹੋ ਸਕਦੀਆਂ ਨੇ।
ਤਾਂ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਦੱਸਿਆ ਵੀ ਪਟਕਥਾ ਹੈ ਕੀ। ਪਟਕਥਾ ਨੂੰ ਸਮਝਣ ਦੇ ਲਈ ਜੋ ਕਿਤਾਬਾਂ ਨੇ ਤੁਸੀਂ ਉਹ ਰੈਫਰ ਕੀਤੀਆਂ, ਉਸ ਤੋਂ ਬਾਅਦ ਪਟਕਥਾ ਦੇ ਜਿਹੜੇ ਇੰਪੋਰਟੈਂਟ ਅੰਗ ਨੇਗੇ, ਜਿਵੇਂ ਉਹਨਾਂ 'ਚ ਦ੍ਰਿਸ਼ ਹੋ ਗਿਆ, ਵੀ ਪਟਕਥਾ ਨੂੰ ਸਮਝਿਆ ਕਿਵੇਂ ਜਾਵੇ, ਮੂਵੀਜ਼ ਕਿਹੜੀਆਂ ਕਿਹੜੀਆਂ ਨੇ ਪਟਕਥਾ ਨੂੰ ਸਮਝਣ ਦੇ ਲਈ, ਜਾਂ ਉਸ ਤੋਂ ਇਲਾਵਾ ਪਟਕਥਾ ਬਾਕੀ ਚੀਜ਼ਾਂ ਨਾਲੋਂ ਕਿਵੇਂ ਵੱਖਰੀ ਆ, ਕਿਸੇ ਨੋਵਲ ਨਾਲੋਂ ਕਿਵੇਂ ਵੱਖਰੀ ਆ, ਆਮ ਕਹਾਣੀ ਨਾਲੋਂ ਕਿਵੇਂ ਵੱਖਰੀ ਆ, ਜਿਹੜੀਆਂ ਸਿਰਫ ਲਿਖੀਆਂ ਜਾਂਦੀਆਂ ਨੇਗੀਆਂ। ਉਸ ਤੋਂ ਬਾਅਦ ਤੁਸੀਂ ਦੱਸਿਆ ਵੀ ਕੈਮਰਾ ਕਿਵੇਂ ਰੋਲ ਪਲੇ ਕਰਦਾ ਗਾ ਉਹਦੇ 'ਚ ਪਟਕਥਾ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ। ਤਾਂ ਦੋਸਤੋ, ਇਹ ਸਨ ਸਾਡੇ ਨਾਲ ਸਹਾਇਕ ਪ੍ਰੋਫੈਸਰ ਮੱਤ ਸਿੰਘ ਜੀ, ਜੋ ਕਿ ਰਣਬੀਰ ਕਾਲਜ ਦੇ ਵਿੱਚ ਪੰਜਾਬੀ ਦੇ ਪ੍ਰੋਫੈਸਰ ਨੇ, ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ। ਤਾਂ ਇਸ ਤੋਂ ਬਾਅਦ ਅੱਗੇ ਅਸੀਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ ਇੱਦਾਂ ਦੀਆਂ, ਜੋ ਕਿ ਸਿਲੇਬਸ ਸੈਂਟਰਿਕ ਹੋਣਗੀਆਂ, ਜਾਂ ਇਸ ਤੋਂ ਇਲਾਵਾ ਤੁਸੀਂ ਚਾਹੁੰਦੇ ਹੋ ਵੀ ਅਸੀਂ ਕਿਸ ਸਿਲੇਬਸ ਦੇ ਉੱਤੇ ਜਾਂ ਤੁਹਾਨੂੰ ਨਹੀਂ ਸਮਝ ਆ ਰਿਹਾ ਕੁਛ, ਉਹਦੇ 'ਤੇ ਅਸੀਂ ਵੀਡੀਓ ਬਣਾਈਏ, ਤਾਂ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਸੁਜੈਸਟ ਕਰ ਸਕਦੇ ਹੋ। ਇਸ ਚੈਨਲ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ।